Welcome to our YouTube channel. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ khettanwalepunjabi ਤੇ। ਤੇ ਦੇਖ ਸਕਦੇ ਹੋ ਅੱਜ ਦਾ vlog ਆਪਾਂ ਸਟਾਰਟ ਕਰਤਾ ਹੈ। ਤੇ ਕਹਿੰਦੇ ਖੇਤਾਂ ਦੀ ਰਾਣੀ ਮਸ਼ੀਨ ਕੰਬਾਈਨ ਵੀ ਆ ਚੁੱਕੀ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ ਕੰਬਾਈਨ ਆ ਚੁੱਕੀ ਹੈ, ਅੱਜ ਕੱਢਾਂਗੇ ਸਰੋਂ ਜੀ। ਤੇ ਦੇਖ ਸਕਦੇ ਹੋ ਪ੍ਰੋਗਰਾਮ। ਤੇ ਚਲੋ ਫਿਰ vlog ਕਰਾਂ ਕੈਰੀ ਔਨ ਜੀ। ਤੇ ਦੇਖ ਸਕਦੇ ਹੋ vlog ਆਪਣਾ ਕੈਰੀ ਔਨ। ਤੇ ਦੇਖ ਸਕਦੇ ਹੋ ਮੁੰਡੇ ਲਾ ਕੇ ਨੇ ਚੋਬਰ ਬੰਨੇ ਉਧਰੋਂ ਵੱਢੇ ਆਏ ਨੇ ਤੇ ਇੱਥੋਂ ਆਪਾਂ vlog ਉਧਰੋਂ ਕੀਤਾ ਨਹੀਂ, ਸਟਾਰਟ ਕਰ ਲਿਆ ਸੀ ਪਰ ਬਣਾਇਆ ਨਹੀਂ ਉੱਥੇ ਆਪਾਂ। ਤੇ ਹੁਣ ਦੇਖ ਸਕਦੇ ਹੋ ਤੁਸੀਂ ਤੇ ਮਸ਼ੀਨਾਂ ਚੱਲ ਪਈਆਂ ਨੇ ਜੀ ਕਣਕ ਵਾਲੀਆਂ। ਤੇ ਆਪਣੇ ਵੀ ਅੱਜ ਸਰੋਂ ਕੱਢਦੇ ਆਂ ਤੇ ਤੁਹਾਨੂੰ ਦਿਖਾਵਾਂਗੇ ਫਿਰ। ਤੇ ਚਲੋ ਫਿਰ vlog ਕਰਾਂ ਕੈਰੀ ਔਨ।
ਲਓ ਜੀ, ਤੇ ਸਰੋਂ ਕੱਢਣ ਲੱਗ ਗਏ ਆ ਤੇ ਮਸ਼ੀਨ ਦਿੱਤੀ ਆ ਲਾ। ਤੇ ਇੱਧਰ ਖੜਾ ਆਪਣਾ ਅਰਜਨ ਝੋਟਾ ਤੇ ਦੇਖ ਸਕਦੇ ਹੋ ਬਾਪੂ ਕਰਨ ਸਾਰੇ ਖੜੇ ਆ ਜੀ। ਤੇ ਦੇਖ ਸਕਦੇ ਹੋ ਤੁਸੀਂ ਆਪਣਾ ਮੋਟਰਸਾਈਕਲ ਖੜਾ ਤੇ ਸਰੋਂ ਕੱਢੀ ਜਾਂਦੇ ਦੇਖੋ। ਲਓ ਜੀ, ਕਹਿੰਦੇ ਮੁੰਡਿਆਂ ਨੇ ਪਾ ਛੱਡਿਆ ਗਾਹ ਤੇ ਦੇਖ ਸਕਦੇ ਹੋ ਲੱਗੇ ਖੜੇ ਆ, ਸਰੋਂ ਕੱਢੀ ਜਾਂਦੇ ਜੀ ਮਸ਼ੀਨ ਦੇ ਨਾਲ। ਤੇ ਚਲੋ ਫਿਰ vlog ਕਰਾਂ ਕੈਰੀ ਔਨ। ਲਓ ਜੀ, ਤੇ ਕਹਿੰਦੇ ਲਾ ਦੀ ਮਸ਼ੀਨ ਕਰਤੀ ਆਉਣ ਤੇ ਸਰੋਂ ਨਿਕਲੀ ਜਾਂਦੀ ਹੈ। ਕਹਿੰਦੇ ਮੁੰਡਿਆਂ ਨੇ ਧੱਕ ਪਾ ਛੱਡੀ ਆ ਮੇਰੇ ਵੀਰਿਓ, ਮੇਰੇ ਵੀਰਿਓ ਸਰੋਂ ਵਾਲਿਆਂ ਨੇ ਧੱਕ ਪਾ ਛੱਡੀ ਆ। ਕਹਿੰਦੇ ਵੱਡੇ ਵੱਡੇ ਕਾਰਨਾਮੇ ਕਰ ਛੱਡੇ ਨੇ ਇਸ ਮੰਡੀਰ ਨੇ, ਵੱਡੇ ਵੱਡੇ ਕਾਰਨਾਮੇ ਕਰ ਛੱਡੇ ਨੇ। ਇਹ ਮਾੜੇ ਪਲੇਅਰ ਨਹੀਂ ਗੇ, ਬਹੁਤ ਤਕੜੇ ਪਲੇਅਰ ਹੈ, ਚੋਟੀ ਦੇ ਪਲੇਅਰ ਹੈ, ਬਹੁਤ ਚੋਟੀ ਦੇ ਪਲੇਅਰ ਹੈ ਮੇਰੇ ਵੀਰਿਓ। ਤੇ ਚਲੋ vlog ਕਰਾਂ ਕੈਰੀ ਔਨ
ਜੀ। ਤੇ ਫਿਰ vlog ਹੈ ਕੈਰੀ ਔਨ। ਤੇ ਸਵਰਾਜ ਝੋਟਾ ਵੀ ਖੜਾ ਆਪਣਾ। ਤੇ ਦੇਖ ਸਕਦੇ ਹੋ ਦੂਜੇ ਧੜ ਨੂੰ ਪੈ ਗਏ ਆ ਜੀ। ਪਹਿਲਾਂ ਕੱਢ ਆਂਦੀ ਸਰੋਂ ਸਾਰੀ ਤੇ ਆ ਰਹਿ ਗਈ ਜੀ, ਕੱਢੀ ਜਾਂਦੇ ਆ। ਤੇ ਬਾਪੂ ਖੜਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ vlog ਆਪਣਾ ਕੈਰੀ ਔਨ। ਤੇ ਚਲੋ ਫਿਰ vlog ਕਰਾਂ ਕੈਰੀ ਔਨ ਜੀ। ਤੇ ਮੁੰਡਿਆਂ ਨੇ ਸਰੋਂ ਦਿੱਤੀ ਹੈ ਕੱਢ ਤੇ ਦੇਖ ਸਕਦੇ ਹੋ ਸਰੋਂ ਵਾਲੀਆਂ ਡਾਤੀਆਂ ਆਈ ਫੱਕੀਆਂ। ਤੇ ਦੇਖ ਸਕਦੇ ਹੋ ਹੁਣ ਜੋ ਮਾੜਾ ਮੋਟਾ ਪਿੱਛੇ ਬੂਰਾ ਰਹਿ ਗਿਆ ਉਹ ਕੱਢਦੇ ਆ ਜੀ। ਤੇ ਉਸ ਤੋਂ ਬਾਅਦ ਦਿਖਾਵਾਂਗੇ ਕਿੰਨੀ ਸਰੋਂ ਨਿਕਲੀ। ਤੇ ਚਲੋ vlog ਕਰਾਂ ਕੈਰੀ ਔਨ। ਲਓ ਜੀ, ਤੇ ਸੂਰਜ ਦੇਖ ਸਕਦੇ ਹੋ ਡੁੱਬਦਾ ਹੋਇਆ ਸੂਰਜ ਤੇ ਕਿੱਡਾ ਸੋਹਣਾ ਲੱਗ ਰਿਹਾ ਜੀ। ਤੇ ਸਰੋਂ ਆਪਾਂ ਦਿੱਤੀ ਸਾਰੀ ਕੱਢ ਤੇ ਚੱਲ ਪਿਆ ਜੀ। ਤੇ ਹੁਣ ਆਪਣਾ ਇਸੇ ਦੇ ਨਾਲ ਹੀ ਆਪਣਾ vlog ਹੁੰਦਾ ਜੀ ਖਤਮ। ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ। ਧੰਨਵਾਦ ਜੀ।